ਪ੍ਰਧਾਨ ਜੀ, ਜਿਹੜੀ ਅੱਜ ਦੀ ਮੀਟਿੰਗ ਕੀਤੀ ਗਈ ਹੈ, ਕਿਸ ਕਿੰਨਾ ਕਿੰਨਾ ਮੁੱਦਿਆਂ ਤੇ ਕੀਤੀ ਗਈ?
ਹਾਂਜੀ, ਅੱਜ ਜੋ ਮੀਟਿੰਗ ਤਰਨਤਾਰਨ ਜ਼ਿਲ੍ਹੇ ਦੀ ਜਨਰਲ ਬਾਡੀ ਦੀ ਮੀਟਿੰਗ ਕੀਤੀ ਗਈ ਸਾਰੇ ਜ਼ੋਨਾਂ ਦੀ, ਇਹ ਮੀਟਿੰਗ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ, ਜੋ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲ ਰਿਹਾ ਮੋਰਚਾ ਵਾ ਦੋਨਾਂ ਫੋਰਮਾਂ ਵੱਲੋਂ, ਉਹਨੂੰ ਹੋਰ ਮਜ਼ਬੂਤ ਕਰਨ ਲਈ ਤੇ ਪਿੰਡਾਂ ਦੇ ਵਿੱਚ ਪਿੰਡ ਪੱਧਰੀ ਵੱਡੇ ਇਕੱਠ ਕਰਕੇ ਪੰਚਾਇਤਾਂ ਤੋਂ ਮਤੇ ਪਵਾਏ ਜਾਣ, ਇਹ ਫੈਸਲਾ ਕੀਤਾ ਗਿਆ ਵਾ ਵੀ ਕੇਂਦਰ ਸਰਕਾਰ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੀ ਹੱਕੀ ਮੰਗਾਂ ਲਈ ਮਤੇ ਪਾਸ ਕਰਾਏ ਜਾਣ ਪੰਚਾਇਤਾਂ ਤੋਂ, ਸਾਰੇ ਸਾਰੇ ਪਿੰਡ ਵੱਲੋਂ, ਗ੍ਰਾਮ ਗ੍ਰਾਮ ਪੰਚਾਇਤਾਂ ਵੱਲੋਂ ਉਹ ਮਤੇ ਪਾਸ ਕਰਾਉਣ ਦਾ ਫੈਸਲਾ ਕੀਤਾ ਗਿਆ ਵਾ। ਤੇ ਇਸ ਤੋਂ ਅੱਗੇ ਇੱਕ ਬਹੁਤ ਵੱਡਾ ਇਕੱਠ ਜਿਹੜਾ ਤਰਨਤਾਰਨ ਜ਼ਿਲ੍ਹੇ ਚੋਂ ਹਜ਼ਾਰਾਂ ਬੀਬੀਆਂ ਦਾ, ਉਹ ਸੱਤ ਤਰੀਕ ਨੂੰ, ਸੱਤ ਫਰਵਰੀ ਨੂੰ ਇੱਥੋਂ ਕੂਚ ਕਰੂਗਾ ਤੇ ਅੱਠ ਫਰਵਰੀ ਨੂੰ ਜਿਹੜਾ ਔਰਤ ਦਿਵਸ ਆ, ਜਿੱਥੇ ਔਰਤਾਂ ਦੇ ਹੱਕ ਦੀ ਗੱਲ ਹੋਣੀ ਆ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਧਰ ਨੂੰ ਕੂਚ ਕਰੂਗਾ। ਸੱਤ ਨੂੰ ਇੱਥੋਂ ਜਾਣਗੇ ਤੇ ਅੱਠ ਨੂੰ ਉੱਥੇ ਪਹੁੰਚਣਗੇ, ਉਹਦਾ ਫੈਸਲਾ ਕੀਤਾ ਗਿਆ। ਉਹ ਸਾਰੀਆਂ ਬੀਬੀਆਂ ਦੀ ਤਿਆਰੀ ਕਰਾਉਣ ਵਾਸਤੇ ਸਾਰੇ ਆਗੂਆਂ ਨੂੰ ਕਿਹਾ ਗਿਆ ਵਾ ਪਿੰਡਾਂ ਦੇ ਵਿੱਚੋਂ। ਭੈਣਾਂ ਆ, ਭੈਣਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ ਜਿਹੜੀਆਂ ਵਾ ਉਹ ਅੱਜ ਹਾਜ਼ਰ ਹੋਈਆਂ ਮੀਟਿੰਗ ਦੇ ਵਿੱਚ, ਜਿਹੜੀਆਂ ਆਗੂ ਸਾਹਿਬਾਨ ਆ। ਇਸੇ ਤਰੀਕੇ ਦੇ ਨਾਲ ਦਸ ਫਰਵਰੀ ਨੂੰ ਜੋ ਐਲਾਨ ਕੀਤਾ ਗਿਆ, ਦਸ ਫਰ ਦਸ ਮਾਰਚ ਨੂੰ, ਸੱਚ ਦਸ ਮਾਰਚ ਨੂੰ ਜਿਹੜਾ ਆ ਪਹਿਲਾਂ ਜਿਹੜਾ ਛੇ ਮਾ ਆਪਣਾ ਦਸ ਮਾਰਚ ਨੂੰ ਐਲਾਨ ਕੀਤਾ ਗਿਆ ਵਾ ਰੇਲ ਰੋਕਣ ਦਾ, ਰੇਲ ਰੋਕਣ ਦਾ ਐਲਾਨ ਕੀਤਾ ਗਿਆ ਵਾ ਪੂਰੇ ਪੰਜਾਬ 'ਚ, ਪੂਰੇ ਦੇਸ਼ ਭਰ 'ਚ। ਉਹਦੇ ਵਿੱਚ ਤਰਨਤਾਰਨ ਜ਼ਿਲ੍ਹੇ ਵੱਲੋਂ ਇਹ ਫੈਸਲਾ ਕੀਤਾ ਗਿਆ ਵੀ ਤਿੰਨ ਥਾਵਾਂ ਤੇ ਰੇਲਾਂ ਰੋਕੀਆਂ ਜਾਣਗੀਆਂ, ਪੱਟੀ, ਤਰਨਤਾਰਨ, ਖਡੂਰ ਸਾਹਿਬ। ਵੱਡੇ ਪੱਧਰ ਤੇ ਹਜ਼ਾਰਾਂ ਕਿਸਾਨ ਮਜ਼ਦੂਰ ਜਿਹੜੇ ਪਿੰਡਾਂ 'ਚੋਂ ਨਿਕਲ ਕੇ, ਬੀਬੀਆਂ, ਭੈਣਾਂ, ਨੌਜਵਾਨ ਜਿਹੜੇ ਆ, ਉਹ ਰੇਲਾਂ ਰੋਕਣਗੇ ਤੇ ਆਪਣੀ ਮੰਗ ਕਰਨਗੇ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਤੁਰੰਤ ਜਿਹੜੀ ਆ ਕੇਂਦਰ ਸਰਕਾਰ ਪਾਸ ਕਰੇ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਕੇ ਟੂ ਸੀ ਧਾਰਾ ਦੇ ਮੁਤਾਬਕ ਪੰਜਾਬ ਮੁਨਾਫਾ ਜੋੜ ਕੇ ਭਾਅ ਦੇਵੇ ਤੇ ਕਿਸਾਨਾਂ ਦਾ ਕਰਜ਼ਾ ਖਤਮ ਕੀਤਾ ਜਾਵੇ, ਬਿਜਲੀ ਸੋਧ ਬਿੱਲ ਦੋ ਹਜ਼ਾਰ ਤੇਈ ਜਿਹੜਾ ਉਹ ਰੱਦ ਕੀਤਾ ਜਾਵੇ ਤੇ ਕਿਸਾਨਾਂ ਨੂੰ ਪ੍ਰਦੂਸ਼ਣ ਦਾ ਜਿਹੜਾ ਐਕਟ ਆ ਉਹਦੇ ਚੋਂ ਬਾਹਰ ਕੱਢਿਆ ਜਾਵੇ, ਮਨਰੇਗਾ ਦਾ ਕਾਨੂੰਨ ਬਣਾ ਕੇ ਸੱਤ ਸੌ ਰੁਪਈਆ ਜਿਹੜੀ ਉਹਦੀ ਹਰ ਇੱਕ ਦੀ ਦਿਹਾੜੀ ਕੀਤੀ ਜਾਵੇ ਤੇ ਉਹਦਾ ਸੌ ਦਿਨ ਜਿਹੜਾ ਉਹਨੂੰ ਦੋ ਸੌ ਦਿਨ 'ਚ ਤਬਦੀਲ ਕੀਤਾ ਜਾਵੇ, ਲਖੀਮਪੁਰ ਖੀਰੀ ਕਾਂਡ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਲੈਂਡ ਐਕੁਜੀਸ਼ਨ ਐਕਟ ਜਿਹੜਾ ਦੋ ਹਜ਼ਾਰ ਪੰਦਰਾਂ ਜਿਹੜੀ ਸੋਧ ਕੀਤੀ ਆ ਉਹ ਰੱਦ ਕੀਤੀ ਜਾਵੇ, ਦੋ ਹਜ਼ਾਰ ਤੇਰਾਂ ਵਾਲਾ ਜਿਹੜਾ ਪਹਿਲਾਂ ਬਣਿਆ ਉਹ ਲਾਗੂ ਕੀਤਾ ਜਾਵੇ ਤੇ ਜਿਹੜੇ ਗੰਨੇ ਦਾ ਭਾਅ ਆ ਉਹ ਕਿਸਾਨਾਂ ਨੂੰ ਦਿੱਤਾ ਜਾਵੇ, ਸਾਰੀ ਪੇਮੈਂਟ ਕੀਤੀ ਜਾਵੇ। ਜਿੰਨੀਆਂ ਵੀ ਮੰਗਾਂ ਸਾਡੀਆਂ ਤੇ ਨਾਲ ਪਰਚੇ ਰੱਦ ਕੀਤੇ ਜਾਣ ਕਿਸਾਨਾਂ ਮਜ਼ਦੂਰਾਂ ਸਾਰੇ, ਜਿੰਨਾ ਵੀ ਮੰਗ ਪੱਤਰ ਪੂਰੇ ਦਾ ਪੂਰਾ ਵਾ ਉਹ ਮੋਦੀ ਸਰਕਾਰ ਤੁਰੰਤ ਰੱਦ ਕਰੇ। ਜਿੰਨਾ ਚਿਰ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਿਆ ਮੰਨੀਆਂ ਜਾਂਦੀਆਂ, ਓਨਾ ਚਿਰ ਅੰਦੋਲਨ ਲੜਨ ਦਾ ਜਿਹੜਾ ਵਾ ਉਹ ਪੂਰਾ ਮਨ ਬਣਾਇਆ ਹੋਇਆ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ, ਦੇਸ਼ ਦੇ ਲੋਕਾਂ ਨੇ, ਤੇ ਉਹਦੇ ਵਿੱਚ ਵੱਡੀ ਗਿਣਤੀ 'ਚ ਸਾਰੇ ਸ਼ਾਮਲ ਹੋਣ। ਛੇ ਮਾਰਚ ਦਾ ਜਿਹੜਾ ਐਲਾਨ ਕੀਤਾ ਗਿਆ ਵਾ ਵੀ ਦਿੱਲੀ ਨੂੰ ਕੂਚ ਕਰਨਾ ਹਰਿਆਣੇ ਤੇ ਪੰਜਾਬ ਤੋਂ ਬਗੈਰ ਪੂਰੇ ਦੇਸ਼ ਦੇ ਵਿੱਚੋਂ ਸਾਰੇ ਜਿਹੜੇ ਸੂਬੇ ਆ ਬਾਹਰਲੇ, ਦੱਖਣ ਵਾਲੇ ਸੂਬੇ ਆ, ਇੱਧਰ ਆ ਆਪਣੇ ਮੱਧ ਭਾਰਤ ਵਾਲੇ ਸੂਬੇ ਆ, ਯੂਪੀ ਆ, ਉੱਤਰਾਖੰਡ ਆ, ਹਰਿਆਣਾ ਵਾ, ਹਿਮਾਚਲ ਆ, ਵੱਡੀ ਗਿਣਤੀ ਜਿਹੜੇ ਆ ਉਹ ਦਿੱਲੀ ਵੱਲ ਕੂਚ ਕਰਨ, ਬੱਸਾਂ ਰਾਹੀਂ, ਗੱਡੀਆਂ ਰਾਹੀਂ, ਰੇਲ ਗੱਡੀਆਂ ਰਾਹੀਂ ਉਹ ਦਿੱਲੀ ਵੱਲ ਕੂਚ ਕਰਨ ਤੇ ਸੱਤ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਜਿਹੜੀਆਂ ਬੀਬੀਆਂ ਵਾ ਉਹ ਵੀ ਸ਼ੰਭੂ ਬਾਰਡਰ, ਖਨੌਰੀ ਬਾਰਡਰ ਵੱਲ ਕੂਚ ਕਰਨ। ਜਿਸ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਨੇ ਫੈਸਲਾ ਕੀਤਾ ਸੱਤ ਮਾਰਚ ਨੂੰ ਜਾਣ ਦਾ ਤੇ ਅੱਠ ਮਾਰਚ ਨੂੰ ਜਿਹੜਾ ਉੱਥੇ ਔਰਤ ਦਿਵਸ ਮਨਾਇਆ ਜਾ ਰਿਹਾ, ਉਹਦੇ ਸ਼ਾਮਲ ਹੋਣ ਦਾ ਐਲਾਨ ਕੀਤਾ ਵਾ। ਇਹ ਸਾਰੇ ਜਿੰਨੇ ਫੈਸਲੇ ਆ ਉਹਨਾਂ ਨੂੰ ਹਰ ਹਾਲਤ 'ਚ ਲਾਗੂ ਤਰਨਤਾਰਨ ਜ਼ਿਲ੍ਹਾ ਵੀ ਕਰੂਗਾ, ਬਾਕੀ ਜ਼ਿਲ੍ਹੇ ਵੀ ਲਾਗੂ ਕਰਨ, ਬਾਕੀ ਪੰਜਾਬ ਵੀ ਲਾਗੂ ਕਰੇ। ਇਸੇ ਤਰੀਕੇ ਦੇ ਨਾਲ ਜਿਹੜੇ ਗਾਂਹ ਪ੍ਰੋਗਰਾਮ ਆਉਣਗੇ ਉਹ ਵੀ ਲਾਗੂ ਕੀਤੇ ਜਾਣਗੇ ਤੇ ਪੂਰੀ ਤਰ੍ਹਾਂ ਮੋਰਚਾ ਜਿਹੜਾ ਸਾਡੀ ਹੋਂਦ ਦੀ ਲੜਾਈ ਆ, ਸਾਡੀ ਜ਼ਿੰਦਗੀ ਮੌਤ ਦਾ ਸਵਾਲ ਆ, ਉਹ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।